ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਪੰਜ ਤਰੀਕ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਅੱਜ ਕਿਸਾਨ ਜਥੇਬੰਦੀਆਂ ਫਿਰ ਤੋਂ ਭੜਾਸ ਕੱਢਣਗੀਆਂ। ਤੇ ਦੱਸਦੀ ਹੈ ਕਿ ਉਗਰਾਹਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਉੱਥੇ ਹੀ ਜਥੇਬੰਦੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਆ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਦੇਖੋ, ਸਾਡੇ ਖੇਤੀ ਨੀਤੀ ਦੇ ਨਾਲ ਜੁੜਵੇਂ ਅੱਠ ਮੁੱਦਿਆਂ ਦੇ ਉੱਤੇ ਅਸੀਂ ਉੱਥੇ ਜਾ ਰਹੇ ਹੈਗੇ ਆ। ਉਹਨਾਂ ਅੱਠ ਮੁੱਦਿਆਂ ਚੋਂ ਨਿਕਲਦੀਆਂ ਮੰਗਾਂ ਹੈਗੀਆਂ ਨੇ। ਅਸੀਂ ਕਹਿੰਦੇ ਆ ਇੱਥੇ ਕਿਸਾਨ ਮਜ਼ਦੂਰ ਦੇ ਪੱਖ ਦੀ, ਵਾਤਾਵਰਨ ਦੇ ਪੱਖ ਦੀ ਨਵੀਂ ਖੇਤੀ ਨੀਤੀ ਆ ਸਰਕਾਰ ਬਣਾਵੇ, ਉਹਦੇ ਕਿਸਾਨਾਂ ਦੇ ਕਰਜ਼ੇ ਸਮੁੱਚੇ, ਪਹਿਲਾਂ ਤਾਂ ਸਮੁੱਚੇ ਕਰਜ਼ੇ ਖਤਮ ਕੀਤੇ ਜਾਣ। ਇਹਦੇ ਨਾਲ ਜਿਹੜੇ ਖੁਦਕੁਸ਼ੀ ਕਰ ਗਏ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ। ਜਾਣੀ ਸਰਕਾਰ ਉਹਦੇ ਤੋਂ ਭੱਜ ਰਹੀ ਹੈਗੀ ਆ। ਜਿਹੜੇ ਖੁਦਕੁਸ਼ੀਆਂ ਹੋ ਰਹੀਆਂ ਨੇ ਉਹਦੇ 'ਚ ਬਹਾਨੇਬਾਜ਼ੀ ਕਰ ਰਹੀ ਆ ਸਰਕਾਰ। ਜੇ ਕੋਈ ਮੁੰਡਾ ਘਰੇ ਖੁਦਕੁਸ਼ੀ ਕਰ ਗਿਆ, ਉਹਨੂੰ ਕਹਿੰਦੇ ਤੇਰੇ ਨਾਂ ਤੇ ਕਰਜ਼ਾ ਨਹੀਂ ਹੈ, ਤੇਰੇ ਪਿਤਾ ਦੇ ਨਾਂ ਤੇ ਕਰਜ਼ਾ। ਇਸ ਕਰਕੇ ਜੇ ਘਰੇ ਕਲੇਸ਼ ਉਸ ਗੱਲ ਕਰਕੇ ਆ, ਕਰਜ਼ੇ ਕਰਕੇ, ਜੇ ਬਾਪ ਦੇ ਨਾਲ ਕਰਜ਼ਾ, ਪੁੱਤ ਨੂੰ ਫਿਕਰ ਹੁੰਦਾ, ਉਹਦੇ ਘਰ ਵਾਲੀ ਨੂੰ ਫਿਕਰ ਹੁੰਦਾ। ਇਹ ਸ਼ਰਤਾਂ ਸਰਕਾਰ ਖਤਮ ਕਰੇ। ਇੱਥੇ ਜਿਹੜਾ ਜਿਹੜੀ ਨਹਿਰੀ ਪਾਣੀਆਂ ਦਾ ਕਹੀਆਂ ਸਰਕਾਰ ਖੇਤਾਂ ਤੱਕ ਪਹੁੰਚਾਤਾ ਪਹੁੰਚਾਤਾ, ਉਹਦਾ ਕੋਈ ਠੋਸ ਪ੍ਰਬੰਧ ਨਹੀਂ ਹੈ। ਜਣੀ ਪਾਣੀ, ਨਹਿਰੀ ਪਾਣੀ ਖੇਤਾਂ ਤੱਕ, ਕੱਲੇ ਕੱਲੇ ਖੇਤ ਤੱਕ ਜਣੀ ਪਾਣੀ ਲੱਗ ਸਕਦਾ, ਧਰਤੀ ਚੋਂ ਕੱਢਣ ਦੀ ਲੋੜ ਨਹੀਂ ਹੈ। ਉਹੋ ਜਿਹੇ ਉਹੋ ਜਿਹੀ ਵਿਉਂਤਬੰਦੀ ਸਰਕਾਰ ਬਣਾਵੇ। ਇਹਨਾਂ
ਪਰ ਸਰਕਾਰ ਤਾਂ ਕਹਿੰਦੀ ਹੈ ਬਣਾਤਾ ਸੀ ਘਰ ਘਰ ਪਾਣੀ ਅ, ਖੇਤਾਂ ਦੇ।
ਅਜੇ ਕੁਛ ਨਹੀਂ ਕੀਤਾ ਸਰਕਾਰ ਨੇ, ਖੇਖਣ ਕਰਦੀ ਆ ਸਰਕਾਰ। ਇਸ ਕਰਕੇ ਸਹੀ ਗੱਲ ਆ, ਜੇ ਤਾਂ ਜਿਹੜੇ ਉਹ ਹੈਗੇ ਬਵੰਜਾ ਗੇਟ ਨੇ ਇਹਨਾਂ ਦੇ, ਉਹ ਸਾਰਾ ਪਾਣੀ ਜਿਹੜੀ ਪਾਕਿਸਤਾਨ ਨੂੰ ਜਾਈ ਜਾਂਦਾ, ਉਹ ਲੀਕ ਨੇ ਗੇਟ, ਉਹਦਾ ਕੁਛ ਨਹੀਂ ਕਰ ਰਹੀ ਸਰਕਾਰ, ਪਖੰਡ ਕਰਦੇ ਨੇ। ਇਸ ਕਰਕੇ ਅਸੀਂ ਕਹਿੰਦੇ ਆ ਖੇਤੀ ਨੀਤੀ ਦਾ ਜਿਹੜਾ ਖਰੜਾ ਅਸੀਂ ਦਿੱਤਾ ਸਰਕਾਰ ਨੂੰ ਪਹਿਲਾਂ, ਜਣੀ ਅਸੀਂ ਕਹਿ ਰਹੇ ਹੈਗੇ ਵੀ ਤੁਸੀਂ ਕਿਹਾ ਵੀ ਅਸੀਂ ਖੇਤੀ ਨੀਤੀ ਨਵੀਂ ਬਣਾਵਾਂਗੇ, ਪਰ ਉਲਟਾ ਅਮਰੀਕਾ ਤੋਂ ਛੇ ਕਰੋੜ ਰੁਪਈਆ ਅਮਰੀਕਾ ਨੂੰ ਦੇਤਾ, ਉਹ ਛੇ ਕਰੋੜ ਰੁਪਈਆ ਉਹ ਪੈਸੇ ਦੇ ਕੇ ਜਣੀ ਕਿਹਾ ਵੀ ਸਾਨੂੰ ਬਣਾ ਕੇ ਦਿਓ ਖੇਤੀ ਨੀਤੀ। ਅਸੀਂ ਕਹਿ ਰਹੇ ਹਾਂ ਉਹ ਕਾਰਪੋਰੇਟ ਘਰਾਣਿਆਂ ਤੋਂ ਕਾਹਦੇ ਵਾਸਤੇ ਮੰਗਦੇ ਹੋ? ਜਿਹੜਾ ਕਿਸਾਨਾਂ ਨੂੰ ਕਿਹਾ, ਮਜ਼ਦੂਰਾਂ ਨੂੰ ਕਿਹਾ, ਖੇਤੀ ਨੀਤੀ ਦਾ ਖਰੜਾ ਦਿੱਤਾ, ਇਹ ਖਰੜਾ ਤਿਆਰ ਕਰੇ, ਬਣਾ ਤਾਂ ਦਿਓ, ਲਾਗੂ ਕਰਨ ਵਾਲੀ ਤਾਂ ਗੱਲ ਕਹਾ ਵੀ ਭਾਈ ਆਹ ਤੁਹਾਡੇ ਵਾਸਤੇ ਆ ਬਣਾਤਾ। ਜਣੀ ਚਾਰ ਫਸਲਾਂ ਤੇ ਕਹਿੰਦੇ ਅਸੀਂ ਐਮਐਸਪੀ ਦੇਵਾਂਗੇ, ਉਹ ਮੂੰਗੀ ਤੇ ਸੁੰਗੜ ਕੇ ਰਹਿ ਗਈ, ਮੂੰਗੀ ਤੋਂ ਬਾਅਦ ਮੂੰਗੀ ਵੀ ਜ਼ੀਰੋ ਹੋਊਗੀ। ਇਸ ਕਰਕੇ ਇਹ ਬਹਾਨੇਬਾਜ਼ੀਆਂ ਨੇ। ਸਰਕਾਰ ਖੇਤੀ ਮੋਰ ਨੀਤੀ ਮੋਰਚਾ ਸ਼ੁਰੂ ਹੋ ਗਿਆ, ਆਉਣ ਵਾਲੇ ਦਿਨਾਂ 'ਚ ਅਸੀਂ ਚਾਰ ਤਰੀਕ ਨੂੰ ਮੀਟਿੰਗ ਕਰਾਂਗੇ, ਪੰਜ ਤਰੀਕ ਨੂੰ ਅਗਲਾ ਐਲਾਨ ਕਰਾਂਗੇ।
ਮੇਰਾ ਨਾਮ ਹੈ ਜੀ ਸਰਬਜੀਤ ਸਿੰਘ, ਸਾਬਕਾ ਸੈਨਿਕ, ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਅੱਜ ਤੁਸੀਂ ਅ, ਕਿਸਾਨਾਂ ਨਾਲ ਮਿਲ ਕੇ ਸੰਘਰਸ਼ ਕਰਨ ਜਾ ਰਹੇ ਹੋ ਚੰਡੀਗੜ੍ਹ ਦੇ ਵਿੱਚ, ਕੀ ਕੀ ਮੰਗਾਂ ਲੈ ਕੇ, ਕੀ ਕੀ ਹੈਗਾ ਤੁਹਾਡਾ?
ਦੇਖੋ ਜੀ, ਜੋ ਕਿਸਾਨ ਯੂਨੀਅਨ ਨੇ ਖਾਡਾ ਬਣਾ ਕੇ ਦਿੱਤਾ ਹੋਇਆ ਪੰਜਾਬ ਸਰਕਾਰ ਨੂੰ ਲੋਕ ਪੱਖੀ ਖੇਤੀ ਨੀਤੀ ਦਾ, ਅਸੀਂ ਚਾਹੁੰਦੇ ਹਾਂ ਕਿ ਉਹ ਲੋਕ ਪੱਖੀ ਖੇਤੀ ਨੀਤੀ ਸਰਕਾਰ ਲਾਗੂ ਕਰੇ, ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਨੂੰ ਮੰਨਿਆ ਜਾਵੇ। ਉਸ ਤੋਂ ਬਾਅਦ 'ਚ ਜਿਹੜੇ ਸਾਡੇ ਕਿਸਾਨ ਖੁਦਕੁਸ਼ੀਆਂ ਕਰ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਮੁਆਵਜ਼ੇ ਦੀ ਮੰਗ ਆ ਉਹਨੂੰ ਪੂਰਾ ਕੀਤਾ ਜਾਵੇ। ਔਰ ਅਸੀਂ ਹਮੇਸ਼ਾ ਇਹਨਾਂ ਉੱਤੇ ਹੀ ਜਿਹੜਾ ਲੜਦੇ ਆ ਰਹੇ ਖੇਤੀ ਸੰਕਟ ਦੇ ਉੱਤੇ, ਕਿਉਂਕਿ ਪਹਿਲਾਂ ਵੀ ਅਸੀਂ ਦੇਸ਼ ਦੀ ਰਾਖੀ ਕਰਕੇ ਆਏ ਆ ਸੈਨਾ ਦੇ ਵਿੱਚ, ਬਾਰਡਰਾਂ ਦੇ ਉੱਪਰ ਆਪਣੇ ਦੇਸ਼ ਨੂੰ ਬਚਾਉਣ ਦੀ ਗੱਲ ਹੁੰਦੀ ਤਾਂ ਅਸੀਂ ਉੱਥੇ ਆਪਣੇ ਸੀਨੇ ਡਾਹ ਕੇ ਖੜੇ ਆ। ਇੱਥੇ ਸਾਡੀ ਖੇਤੀ ਨੂੰ ਬਚਾਉਣ ਦੀ ਗੱਲ ਹੈ, ਸਾਡੇ ਮਜ਼ਦੂਰਾਂ ਨੂੰ ਬਚਾਉਣ ਦੀ ਗੱਲ ਆ, ਤਾਂ ਉੱਥੇ ਵੀ ਅਸੀਂ ਜਿਹੜੇ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਅਸੀਂ ਇਹ ਲੜਾਈ ਨੂੰ ਜਾਰੀ ਰੱਖਾਂਗੇ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਕਿਸਾਨ ਹਾਂ। ਅਸੀਂ ਕਿਸਾਨ ਮਜ਼ਦੂਰ ਪਰਿਵਾਰਾਂ 'ਚ ਉੱਠ ਕੇ ਹੀ ਫੌਜ ਦੇ ਵਿੱਚ ਗਏ ਸੀ ਔਰ ਦੇਸ਼ ਦੀ ਰੱਖਿਆ ਕਰਕੇ ਆਏ ਹਾਂ। ਹੁਣ ਅਸੀਂ ਦੁਬਾਰਾ ਉਸੇ ਆਪਣੇ ਪੰਜਾਬ ਨੂੰ, ਉਸੇ ਕਿਸਾਨੀ ਨੂੰ, ਉਸੇ ਮਜ਼ਦੂਰੀ ਨੂੰ ਬਚਾਉਣਾ ਚਾਹੁੰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ।
ਜੋਰਾ ਸਿੰਘ ਜੀ, ਜੇ ਅ, ਅੱਜ ਤੁਸੀਂ ਚੰਡੀਗੜ੍ਹ ਜਾ ਰਹੇ ਹੋ ਜਥੇਬੰਦੀਆਂ ਨਾਲ ਇਕੱਠੇ ਹੋ ਕੇ, ਕਿਹੜੀਆਂ-ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਕੀ ਅ, ਰਣਨੀਤੀ ਬਣਾਈ ਹੋਈ ਹੈ?
ਅੱਜ ਅਸੀਂ ਪ- ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਖੇਤੀ ਅ, ਨੀਤੀ ਬਣਾਉਣ ਤੇ ਵਾਤਾਵਰਨ ਪੱਖੀ, ਕਿਸਾਨ ਮਜ਼ਦੂਰ ਪੱਖੀ ਨੀਤੀ ਬਣਾਉਣ ਵਾਸਤੇ ਮੋਰਚਾ ਲੱਗ ਰਿਹਾ ਹੈ। ਇਸ ਮੋਰਚੇ ਦੀਆਂ ਜੋ ਪ੍ਰਮੁੱਖ ਮੰਗਾਂ ਨੇ, ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਰ ਰਹੇ ਹਾਂ ਵੀ ਜੋ ਸਰਕਾਰ ਹੈ ਉਹ ਕਾਰਪੋਰੇਟ ਘਰਾਣੇ ਦੇ ਪੱਖ ਦੀਆਂ ਜਿੰਨੀਆਂ ਨੀਤੀਆਂ ਬਣਾ ਰਹੀ ਹੈ ਖੇਤੀ ਸੈਕਟਰ ਨੂੰ ਉਜਾੜਨ ਵਾਸਤੇ, ਉਹ ਬੰਦ ਕੀਤੀਆਂ ਜਾਣ। ਮਜ਼ਦੂਰਾਂ ਤੇ ਕਿਸਾਨਾਂ ਦੀ ਜਿਹੜੀ ਜ਼ਮੀਨ ਦੀ ਟੋਟ ਹੈ ਉਹ ਪੂਰੀ ਕੀਤੀ ਜਾਵੇ। ਸਾਢੇ ਸਤਾਰਾਂ ਏਕੜ ਤੋਂ ਉੱਪਰਲਾ ਜਿਹੜਾ ਕਾਨੂੰਨ ਆ ਉਹਨੂੰ ਲਾਗੂ ਕਰਦੇ ਹੋਏ ਜ਼ਮੀਨਾਂ ਨੇ ਜਿਹੜੀਆਂ ਉਹਦੇ ਉੱਪਰਲੀਆਂ ਮਜ਼ਦੂਰਾਂ ਤੇ ਗਰੀਬ ਕਿਸਾਨਾਂ ਦੇ ਵਿੱਚ, ਬੇਜ਼ਮੀਨੇ ਕਿਸਾਨਾਂ 'ਚ ਵੰਡੀਆਂ ਜਾਣ। ਮਜ਼ਦੂਰਾਂ ਤੇ ਕਿਸਾਨਾਂ ਦੇ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਵੇ। ਵਿਸ਼ੇਸ਼ ਤੌਰ ਤੇ ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਦੀਆਂ ਔਰਤਾਂ ਦੇ ਸਿਰ ਜਿਹੜਾ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਹੈਗਾ ਉਹ ਵੱਡੀ ਪੱਧਰ ਤੇ ਚੜ੍ਹਿਆ ਹੋਇਆ। ਅਸੀਂ ਇਹ ਮੰਗ ਲੈ ਕੇ ਆਏ ਹਾਂ ਵੀ ਖੇਤੀ ਦੇ ਵਿੱਚ ਉਹ ਚੀਜ਼ਾਂ ਲਿਆਈਆਂ ਜਾਣ ਜਿੱਥੇ ਮਤਲਬ ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ ਤੇ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਦੀ ਲੁੱਟ ਕਰ ਰਹੀਆਂ ਨੇ ਉਹ ਬੰਦ ਕੀਤੀਆਂ ਜਾਣ। ਇਹ ਮੋਰਚਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।